ਨਾਕੇ ਚੈੱਕ ਕੀਤੇ ਜਾ ਰਹੇ ਨੇ ਤਰਨਤਾਰਨ ਸਰਹੱਦੀ ਜ਼ਿਲ੍ਹਾ ਔਰ ਅ, ਇਸ ਤਰੀਕੇ ਨਾਲ ਚੈਕਿੰਗ ਹੋ ਰਹੀ ਹੈ, ਔਰ ਕੀ ਕਹਿਣਾ ਚਾਹੁੰਦੇ ਹੋ ਸਰ, ਔਰ ਕਿਹੜੀਆਂ ਹਦਾਇਤਾਂ ਤੇ?
ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਦੀ ਹਦਾਇਤ ਅਨੁਸਾਰ ਜਿਹੜਾ ਆਲ ਆਊਟ ਗੈਂਗਸਟਰਸ ਤੇ ਆਪਾਂ ਆਪਰੇਸ਼ਨ ਪ੍ਰਹਾਰ ਫੇਜ਼ ਟੂ ਉਹਨੇ ਕਨਕਲੂਡ ਕਰਕੇ ਹਟੇ ਆ, ਉਹਦੀ ਲੜੀ ਵਿੱਚ ਹੀ ਹੁਣ ਇਹ ਆਪਣੇ ਆਪਰੇਸ਼ਨ ਗੈਂਗਸਟਰ ਤੇ ਪ੍ਰਹਾਰ ਜਿਹੜਾ ਆ, ਉਹ ਸਸਟੇਨਡ ਆਪਾਂ ਕੰਟੀਨਿਊ ਕਰਦੇ ਪਏ ਆ। ਉਹਦੀ ਲੜੀ ਦੇ ਵਿੱਚ ਅੱਜ ਆਪਾਂ ਸ਼ਹਿਰ ਦੇ ਵਿੱਚ ਜਿਹੜੀ ਪੂਰੀ ਨਾਕਾਬੰਦੀ ਪ੍ਰੋਪਰ ਪਲਾਨ ਦੇ ਤਹਿਤ ਕੀਤੀ ਆ, ਐਗਜ਼ਿਟ ਤੇ ਐਂਟਰੀ ਪੁਆਇੰਟ ਸੀਲ ਕੀਤੇ ਆ। ਇਹਦੇ ਵਿੱਚ ਟੋਟਲ ਆਪਣੀ ਚਾਰ ਸੌ ਦੇ ਕਰੀਬ ਫੋਰਸ ਤੈਨਾਤ ਕੀਤੀ ਗਈ ਆ। ਚਾਰ ਸਬ ਡਿਵੀਜ਼ਨਲ ਜੀਓਸ ਤੇ ਚਾਰ ਹੈੱਡਕੁਆਟਰ ਦੇ ਜੀਓਸ ਨੇ, ਤੇ ਉਹਨਾਂ ਦੇ ਨਾਲ ਅਸਿਸਟ ਕਰਨ ਲਈ ਉਹਨਾਂ ਨੂੰ ਪੈਟਰੋਲਿੰਗ ਪਾਰਟੀਆਂ ਨੇ, ਤੇ ਜਿਹੜੀ ਹੋਰ ਵੀ ਆਪਣੀ ਫੋਰਸ ਜਿਹੜੀ ਹੈੱਡਕੁਆਟਰ ਦੀ ਤੈਨਾਤ ਕੀਤੀ ਗਈ ਹੈ।
ਅ, ਸਰ, ਕੁਝ ਜਿਹੜੇ ਸ਼ੱਕੀ ਵਿਅਕਤੀ ਨੇ ਔਰ ਅ, ਜਿਹੜੇ ਕੋਈ ਹਿਰਾਸਤ 'ਚ ਵੀ ਆਏ ਨੇ ਆਪਣੇ?
ਅ, ਇਹਦੇ ਜੀ ਹੁਣ ਸਸਟੇਨ ਚੈਕਿੰਗ ਚੱਲਦੀ ਪਈ ਆ, ਹਜੇ ਚੈਕਿੰਗ ਚੱਲ ਰਹੀ ਆ। ਸਵੇਰੇ ਜਿਹੜੀ ਆਪਣੇ ਮਤਲਬ ਇਹਦੀ ਪ੍ਰੋਪਰ ਜਿਹੜੀ ਆ ਡਿਟੇਲਡ ਆਪਾਂ ਰਿਪੋਰਟ ਕਰਾਂਗੇ। ਇਸ ਟਾਈਮ ਤੇ ਜੋ ਵੀ ਆ ਸ਼ੱਕੀ ਵਹੀਕਲ ਨੇ ਤੇ ਐਂਟੀ ਸੋਸ਼ਲ ਐਲੀਮੈਂਟ ਆ, ਉਹਨਾਂ ਤੇ ਜਿਹੜਾ ਪੂਰਾ ਫੋਕਸ ਕੀਤਾ ਜਾ ਰਿਹਾ।